ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵੱਡੇ ਤੁਹਾਡੇ ਕਈ ਆਗੂ ਨੇ ਜਿਹੜੇ ਉੱਥੇ ਬਹੁਤ ਸਾਰੇ ਉਹਨਾਂ ਦੇ ਹਲਕਿਆਂ ਦੇ ਵਿੱਚੋਂ, ਉਹਨਾਂ ਦੇ ਏਰੀਆ ਦੇ ਵਿੱਚੋਂ ਆਪਣੇ ਆਪਣੇ ਉਹ ਹਾਰੇ ਨੇ। ਉਹਨਾਂ ਬਾਰੇ ਤੁਸੀਂ ਜਿਹੜਾ ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਿਆਂ ਦਾ ਜਿਹੜਾ ਨੈਕਸਸ ਹੈ, ਇਹਨੂੰ ਤੋੜਨ ਵਾਸਤੇ ਇੱਕ ਜਿਗਰਾ ਚਾਹੀਦਾ ਹੈ, ਪੋਲੀਟੀਕਲ ਇੱਛਾ ਸ਼ਕਤੀ ਚਾਹੀਦੀ ਹੈ, ਜਿਹੜੀ ਕਿ ਸਾਡੀ ਪਾਰਟੀ 'ਚ ਹੈਗੀ ਹੈ। ਤੇ ਅਸੀਂ ਉਹਦਾ ਸਾਰਾ ਜਿਹੜਾ ਹੋਮਵਰਕ ਕਰਕੇ ਉਸ ਤੋਂ ਬਾਅਦ ਉਹ 'ਤੇ ਸਟ੍ਰਾਈਕ ਕੀਤੀ ਹੈ ਔਰ ਚੱਲ ਰਹੀ ਹੈ। ਯੁੱਧ ਨਸ਼ੇ ਵਿਰੁੱਧ ਬਿਲਕੁਲ ਪਰਫੈਕਟ ਚੱਲ ਰਿਹਾ ਹੈ। ਉਹ ਬੰਦੇ, ਉਹ ਮਗਰਮੱਛ ਜਿਨ੍ਹਾਂ ਬਾਰੇ ਤੁਹਾਨੂੰ ਵੀ ਸੋਚ ਕੇ ਡਰ ਲੱਗਦਾ ਹੈ ਕਿ ਯਾਰ ਇਹ ਅੰਦਰ ਹੋ ਜੂ, ਤੁਹਾਡੇ ਤਾਂ ਉਹ ਦਫ਼ਤਰ 'ਚ ਆ ਕੇ ਜੱਫੀਆਂ ਪਾਉਂਦੇ ਰਹੇ ਹੈ, ਠੀਕ ਹੈ ਨਾ? ਬੁਲਾ ਕੇ ਦਫ਼ਤਰ ਦੇ ਵਿੱਚ ਜੱਫੀਆਂ ਪਈਆਂ ਨੇ ਉੱਥੇ ਸਿੱਧੂ ਨਾਲ, ਉਹ ਦਫ਼ਤਰ ਕਿਹਦਾ ਸੀ? ਠੀਕ ਹੈ ਨਾ? ਸੋ ਇਸ ਕਰਕੇ ਉਹ ਬੰਦਿਆਂ ਬਾਰੇ ਸੋਚ ਵੀ ਨਹੀਂ ਸਕਦੇ ਸੀ ਕਿ ਉਹ ਜੇਲ੍ਹ 'ਚ ਹੋ ਜਾਣਗੇ। ਉਹਨਾਂ ਨੂੰ ਜੇਲ੍ਹ 'ਚ ਕਰਨ ਵਾਸਤੇ ਜਿਗਰਾ ਚਾਹੀਦਾ, ਹੋ ਰਹੇ ਨੇ। ਔਰ ਰੀਸੈਂਟਲੀ ਰਿਪੋਰਟ ਛਪੀ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਧ ਕਨਵਿਕਸ਼ਨ, 83% ਕਨਵਿਕਸ਼ਨ ਰੇਟ ਹੈ ਸਾਡੇ ਤਸਕਰਾਂ ਨੂੰ ਅੰਦਰ ਕਰਨ ਦਾ, ਤੇ ਰਿਕਵਰੀ ਸਾਰੇ ਦੇਸ਼ ਤੋਂ ਵੱਧ ਹੈ। ਬਾਰਡਰ ਸਟੇਟ ਹੋਣ ਦੇ ਨਾਤੇ, ਹਾਲਾਂਕਿ ਸੈਂਟਰ ਸਰਕਾਰ ਦਾ ਵੀ ਫਰਜ਼ ਬਣਦਾ ਕਿ ਸਾਡੇ ਨਾਲ ਸਹਿਯੋਗ ਕਰੇ, ਪਰ ਅਸੀਂ ਫਿਰ ਵੀ ਨਸ਼ਿਆਂ ਨੂੰ ਬਹੁਤ ਹੱਦ ਤੱਕ ਅਸੀਂ ਠੱਲ ਪਾ ਲਈ। ਤੇ ਬਾਕੀ ਰਹੀ ਅਮਨ ਕਾਨੂੰਨ ਦੀ ਹਾਲਤ, ਉਹਦੇ ਵਿੱਚ ਵੀ ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਕਿਸੇ ਗੈਂਗਸਟਰ ਦੀ ਜਾਂ ਸਮਗਲਰ ਦੀ। ਪਰ ਹਾਂ, ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਨੇ, ਉਹ ਸਾਨੂੰ ਚੁਗਣੇ ਪੈ ਰਹੇ ਨੇ, ਚੁਗਾਂਗੇ ਅਸੀਂ, ਠੀਕ ਹੈ ਨਾ? ਉਹਦੇ ਵਿੱਚ ਵੀ ਜੇ ਕੋਈ, ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰਨ ਦੀ ਕੋਈ ਗਲਤਫਹਿਮੀ ਪਾਲੀ ਫਿਰਦਾ, ਉਹ ਆਪਣੇ ਦਿਲ ਚੋਂ ਗਲਤਫਹਿਮੀ ਕੱਢ ਦੇ। ਪੰਜਾਬ ਹਮੇਸ਼ਾ ਸ਼ਾਂਤੀ ਦਾ ਪੁੰਜ ਰਿਹਾ ਹੈ, ਪੰਜਾਬੀ ਹਮੇਸ਼ਾ ਸ਼ਾਂਤੀ ਦਾ ਪੁੰਜ ਰਹਿਣਗੇ ਜੀ।